ਫਗਵਾੜਾ ਵਿੱਚ ਆਏ ਦਿਨ ਚੋਰ ਬਗੈਰ ਕਿਸੇ ਡਰ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਉਸ ਵੇਲੇ ਦੇਖਣ ਨੂੰ ਮਿਲੀ ਜਦੋਂ ਬੀਤੀ ਦੇਰ ਸ਼ਾਮ ਹਰਗੋਬਿੰਦ ਨਗਰ ਫਗਵਾੜਾ ਵਿਖੇ ਖਾਣ ਪੀਣ ਆਏ ਇੱਕ ਨੌਜਵਾਨ ਦਾ ਮੋਟਰਸਾਈਕਲ ਚੋਰਾਂ ਵੱਲੋਂ ਬੜੀ ਹੀ ਹੁਸ਼ਿਆਰੀ ਨਾਲ ਚੋਰੀ ਕਰ ਲਿਆ ਗਿਆ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਵਿਅਕਤੀ ਆਉਂਦੇ ਦਿਖਾਈ ਦੇ ਰਹੇ ਹਨ ਅਤੇ ਕੁਝ ਹੀ ਮਿੰਟਾਂ 'ਚ ਮੋਟਰਸਾਈਕਲ ਚੋਰੀ ਕਰਕੇ ਲਿਜਾਂਦੇ ਹੋਏ ਨਜ਼ਰ ਆਏ। ਇਸ ਘਟਨਾ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪੀੜਤ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹ ਹਰਗੋਬਿੰਦ ਨਗਰ ਵਿਖੇ ਕੁਝ ਖਾਣ ਪੀਣ ਲਈ ਆਇਆ ਸੀ ਤੇ ਉਹ ਆਪਣਾ ਮੋਟਰਸਾਈਕਲ ਬਾਹਰ ਖੜਾ ਕਰਕੇ ਚਲਾ ਗਿਆ ਤੇ ਜਦੋਂ ਵੀਹ ਕੁ ਮਿੰਟ ਬਾਅਦ ਵਾਪਸ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਗਾਇਬ ਸੀ। ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਆਪਣਾ
ਮੇਰਾ ਨਾਮ ਭੁਪਿੰਦਰ ਕੁਮਾਰ ਆ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਛਪਰੀ ਮਹੱਲਾ ਜੀ।
ਹਾਂ, ਕੀ ਮਾਮਲਾ ਕੀ ਅੱਜ ਜਿਹੜਾ ਇੱਥੇ ਹਰਗੋਬਿੰਦ ਨਗਰ 'ਚ ਖੜੇ ਆ?
ਸਰ, ਅਸੀਂ ਹਰਗੋਬਿੰਦ ਨਗਰ ਕਰੀਮਕਾ ਦੇ ਆਏ ਸੀਗੇ ਤੇ ਨੌ ਵੱਜ ਕੇ ਤੇਰਾਂ ਮਿੰਟ ਤੇ ਸਰ ਇੱਥੇ ਉਹ ਸਾਡਾ ਬਾਈਕ ਦੋ ਮੁੰਡੇ ਆਏ ਆ ਤੇ ਉਹ ਚਾਬੀ ਲਾ ਕੇ ਤੇ ਲੈ ਕੇ ਚਲੇ ਗਏ ਆ।
ਬਾਈਕ ਕਿਹੜਾ ਸੀਗਾ ਜੀ?
ਬਾਈਕ ਸਪਲੈਂਡਰ ਸੀਗਾ ਜੀ, ਬਲੈਕ ਰੰਗ ਦਾ ਜੀ।
ਕਿਹੜੇ ਰੰਗ ਦਾ ਸੀਗਾ ਤੇ ਕਿਹੜਾ ਮਾਡਲ ਸੀ ਸਰ?
ਮਾਡਲ ਸਰ ਹੋਣਾ ਆ ਕੋਈ ਇੱਕੀ ਮਾਡਲ ਹੋਣਾ ਆ।
ਇੱਕੀ ਮਾਡਲ। ਤੇ ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਹਾਂਜੀ ਸਰ, ਸੀਸੀ ਕੈਮਰੇ ਹੁਣੇ ਸਰ ਕਢਾਇਆ ਅਸੀਂ ਨੌ ਤੇਰਾਂ ਤੇ ਮੰਨ ਲਓ ਉਹ ਲੈ ਕੇ ਗਏ ਆ।
ਕਿੰਨੇ ਵਿਅਕਤੀ ਸੀਗੇ ਜੀ? ਕਿੰਨੇ ਵਿਅਕਤੀ ਆਏ ਸੀ?
ਦੋ ਆਏ ਸੀ।
ਮੂੰਹ ਬੰਨੇ ਹੋਏ ਸੀ ਜਾਂ ਕਿੱਦਾਂ?
ਨੇ ਮੂੰਹ ਉਹਨਾਂ ਦੇ ਖੁੱਲੇ ਸੀਗੇ, ਪਾਨਾ ਲਿਆ ਹੋਇਆ ਸੀਗਾ ਤੇ ਉਹਨਾਂ ਦੇ ਅਸੀਂ ਹੁਣੇ ਕਢਾ ਕੇ ਹਟੇ ਆ ਸੀਸੀਟੀਵੀ, ਉਹਦੇ ਵਿੱਚ ਦੇਖਦੇ ਆ ਫਿਰ ਕਿੰਨਾ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ?
ਹਾਂਜੀ ਸਰ, ਹੁਣੇ ਸ਼ਿਕਾਇਤ ਕੀਤੀ ਆ।
ਪੁਲਿਸ ਆਈ ਸੀ?
ਪੁਲਿਸ ਆਏ ਸੀਗੇ ਸਰ, ਉਹ ਅ, ਬਿਆਨ ਲੈ ਕੇ ਚਲੇ ਗਏ ਆ ਤੇ ਹੁਣ ਅਸੀਂ ਸਿਟੀ ਚੱਲੇ ਆ ਸਰ।
ਜਿੱਦਾਂ ਮਤਲਬ ਕਿ ਸ਼ਹਿਰ ਦੇ ਵਿੱਚ ਮਤਲਬ ਕਿ ਲੁੱਟ ਖੋਹ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਇਹਦੇ ਬਾਰੇ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਇਹ ਸਰ ਹੁਣ ਤੁਹਾਡੇ ਸਾਹਮਣੇ ਹੀ ਆ, ਸ਼ਰੇਆਮ ਆ ਜੀਟੀ ਰੋਡ ਹੈਗਾ ਆ ਸਰ, ਹਨਾ, ਐਡਾ ਸ਼ਹਿਰ ਚੱਲ ਰਿਹਾ ਆ। ਦੋ ਬੰਦੇ ਆਏ ਆ, ਬਿਲਕੁਲ ਮਤਲਬ ਬੇਫਿਕਰ ਹੋ ਕੇ ਉਹ ਬਾਈਕ ਇੱਦਾਂ ਲੈ ਕੇ ਚੱਲ ਗਏ ਜਿੱਦਾਂ ਉਹਨਾਂ ਦੀ ਆਪਣੀ ਹੁੰਦੀ ਆ, ਹਨਾ।
ਚਾਬੀ ਤੁਹਾਡੇ ਕੋਲ ਹੀ ਆ?
ਚਾਬੀ ਸਰ ਸਾਡੇ ਕੋਲ ਹੀ ਆ।
ਸਰ, ਨੰਬਰ ਕਿੰਨਾ ਕਿਹੜਾ ਸੀ ਆਪਣਾ?
ਮੋਟਰਸਾਈਕਲ ਦਾ ਨੰਬਰ ਸਰ ਸਪਲੈਂਡਰ ਸੀਗਾ ਪੀ ਵੀ ਛੱਤੀ ਕੇ ਪੰਦਰਾਂ ਤਰਿਆਨਵੇਂ।
ਕਿੰਨਾ ਜੀ?
ਪੰਦਰਾਂ ਤਰਿਆਨਵੇਂ।
ਫਗਵਾੜਾ ਵਿੱਚ ਆਏ ਦਿਨ ਚੋਰ ਬਗੈਰ ਕਿਸੇ ਡਰ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਉਸ ਵੇਲੇ ਦੇਖਣ ਨੂੰ ਮਿਲੀ ਜਦੋਂ ਬੀਤੀ ਦੇਰ ਸ਼ਾਮ ਹਰਗੋਬਿੰਦ ਨਗਰ ਫਗਵਾੜਾ ਵਿਖੇ ਖਾਣ ਪੀਣ ਆਏ ਇੱਕ ਨੌਜਵਾਨ ਦਾ ਮੋਟਰਸਾਈਕਲ ਚੋਰਾਂ ਵੱਲੋਂ ਬੜੀ ਹੀ ਹੁਸ਼ਿਆਰੀ ਨਾਲ ਚੋਰੀ ਕਰ ਲਿਆ ਗਿਆ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਵਿਅਕਤੀ ਆਉਂਦੇ ਦਿਖਾਈ ਦੇ ਰਹੇ ਹਨ ਅਤੇ ਕੁਝ ਹੀ ਮਿੰਟਾਂ 'ਚ ਮੋਟਰਸਾਈਕਲ ਚੋਰੀ ਕਰਕੇ ਲਿਜਾਂਦੇ ਹੋਏ ਨਜ਼ਰ ਆਏ। ਇਸ ਘਟਨਾ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪੀੜਤ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹ ਹਰਗੋਬਿੰਦ ਨਗਰ ਵਿਖੇ ਕੁਝ ਖਾਣ ਪੀਣ ਲਈ ਆਇਆ ਸੀ ਤੇ ਉਹ ਆਪਣਾ ਮੋਟਰਸਾਈਕਲ ਬਾਹਰ ਖੜਾ ਕਰਕੇ ਚਲਾ ਗਿਆ ਤੇ ਜਦੋਂ ਵੀਹ ਕੁ ਮਿੰਟ ਬਾਅਦ ਵਾਪਸ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਗਾਇਬ ਸੀ। ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।